ਤੁਸੀਂ ਦੇਖਦੇ ਹੋਵੋਗੇ ਕਿ ਮੈਂ ਇੱਕ ਕਾਰ ਦੇ ਕੋਲ ਖੜੀ ਹਾਂ। ਅਕਸਰ ਇਨਸਾਨ ਜਦੋਂ ਕੋਈ ਚੀਜ਼ ਲੈਂਦਾ ਜਾਂ ਕਾਰ ਲੈਂਦਾ, ਹਮੇਸ਼ਾ ਇਸ ਚੀਜ਼ ਦਾ ਧਿਆਨ ਰੱਖਦਾ ਵੀ ਇਹਦੇ ਤੇ ਕੋਈ ਖਰੋਚ ਨਾ ਆ ਜਾਵੇ, ਇਹਦੇ ਤੇ ਕੋਈ ਧੂੜ ਮਿੱਟੀ ਨਾ ਪੈ ਜਾਵੇ, ਉਹਨੂੰ ਸਾਂਭ ਸਾਂਭ ਕੇ ਰੱਖਦਾ। ਪਰ ਤੁਸੀਂ ਦੇਖ ਸਕਦੇ ਕਿ ਕਿਸਾਨੀ ਅੰਦੋਲਨ 22ਵਾਂ ਦਿਨ ਆ, ਸਿੰਘੂ ਬਾਰਡਰ ਤੇ ਅਸੀਂ, ਤੇ ਜਿੱਥੇ ਇੱਕ ਕਾਰ ਜਿਹੜੀ ਸਾਨੂੰ ਰਾਹ ਜਾਂਦਿਆਂ ਨੂੰ ਦਿਖੀ ਹੈ, ਪੰਜਾਬ ਉਹਦੇ ਉੱਤੇ ਲਿਖਿਆ ਹੋਇਆ, ਨੋ ਫਾਰਮਰਸ ਨੋ ਫੂਡ। ਉਸ ਤੋਂ ਬਾਅਦ ਲਿਖਿਆ ਹੋਇਆ part Youth Welfare Federation registered Punjab, ਕੇਂਦਰੀ ਸਥਾਨ ਫਗਵਾੜਾ, ਜ਼ਿਲ੍ਹਾ ਕਪੂਰਥਲਾ, ਸੁਲਤਾਨਪੁਰ ਲੋਧੀ। ਹੋਰ ਵੀ ਬਹੁਤ ਸਾਰੇ ਜਿਹੜੇ ਮੈਸੇਜ ਇਹਨਾਂ ਨੇ ਇੱਕ ਕਾਰ ਥਰੂ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਜਿਹਦਾ ਜਿਹਦਾ ਜਿੱਦਾਂ ਜਿੱਦਾਂ ਦਿਲ ਕਰਦਾ, ਜਿਸ ਤਰੀਕੇ ਦੇ ਨਾਲ ਉਹ ਮੈਸੇਜ ਦੇ ਸਕਦਾ, ਉਸ ਤਰੀਕੇ ਦੇ ਨਾਲ ਇਹਨਾਂ ਨੇ ਕਾਰ ਤਿਆਰ ਕਰਵਾਈ ਆ। ਜ਼ਿਮੀਂਦਾਰ, ਫਿਰ ਨਾਲ ਹੀ ਲਿਖਿਆ, ਮੋਦੀ ਕਿਸਾਨਾਂ ਨੇ ਝੁਕਣਾ ਨਹੀਂ, ਇਹ ਕਾਫਲਾ ਕਦੇ ਰੁਕਣਾ ਨਹੀਂ। ਮੋਦੀ ਤੇਰੇ ਕੋਲ ਹੱਕ ਲੈ ਕੇ ਛੱਡਾਂਗੇ, ਤੇਰੀ ਹਿੱਕ ਤੇ ਝੰਡਾ ਅਸੀਂ ਹੀ ਗੱਡਾਂਗੇ। ਮੋਦੀ ਤੇਰਾ ਧੱਕਾ ਜਰਨਾ ਨਹੀਂ, ਕੀਰਤੀ ਕਿਸਾਨਾਂ ਨੇ ਹੁਣ ਹਰਨਾ ਨਹੀਂ। ਸੋ ਇਹੋ ਜਿਹੇ ਉਤਸ਼ਾਹਿਤ ਭਰੇ, ਇੱਕ ਮੋਟੀਵੇਟ, ਇੱਕ ਸੇਧ ਦੇਣ ਵਾਲੇ ਜਿਹੜੇ ਵਿਚਾਰ ਨੇ ਉਹ ਕਾਰ ਤੇ ਲਿਖੇ ਹੋਏ ਨੇ। ਨੌਜਵਾਨ ਕਿਸਾਨ ਏਕਤਾ ਰੋਸ। ਫਿਰ ਲਿਖਿਆ ਕਿ ਨਾ ਪੈਰ ਹੁਣ ਪਿੱਛੇ ਪਰਤਾਵਾਂਗੇ, ਤਿੰਨੇ ਬਿੱਲ ਜੋ ਰੱਦ ਕਰਾਵਾਂਗੇ, ਨਾ ਹੁਣ ਧਿੜਕਾਂਗੇ ਨਾ ਡੋਲਾਂਗੇ, ਮੋਦੀ ਹੁਣ ਅਸੀਂ ਤੈਨੂੰ ਰੋਲਾਂਗੇ। ਮੋਦੀ ਤੇਰੀ ਈਨ ਕਦੇ ਨਾ ਮੰਨਾਂਗੇ, ਤੇਰੀ ਆਕੜ ਹੁਣ ਭੰਨਾਂਗੇ। ਸੋ ਇਹ ਜਿਹੜੀ ਲਾਈਨਾਂ ਨੇ ਵਾਕਈ ਉਤਸ਼ਾਹ ਕਰ ਰਹੀਆਂ ਨੇ। ਪਹਿਲਾਂ ਤਾਂ ਦੂਸਰੀ ਗੱਲ ਇਹ ਕਿ ਪੰਜਾਬੀਆਂ 'ਚ ਤਾਂ ਪਰਮਾਤਮਾ ਵੱਲੋਂ ਹੀ ਬੜਾ ਜਿਹੜਾ ਉਹ ਜੋਸ਼ ਆ ਉਹ ਭਰਿਆ ਹੋਇਆ, ਦੁਆਬੇ ਵਾਲੇ। ਫਿਰ ਉਸ ਤੋਂ ਬਾਅਦ ਲਿਖਿਆ, ਮੇਰਾ ਹੱਸਦਾ ਰਹੇ ਮੇਰਾ ਵਸਦਾ ਰਹੇ ਪੰਜਾਬ। ਫਿਰ ਉਹਨਾਂ ਨੇ ਆਪਦਾ ਉਹ ਲਿਖਿਆ ਹੋਇਆ PB09 ਵਾਲੇ, ਦਿੱਲੀਏ ਚਾਂਦਨੀ ਚੌਂਕ ਤੋਂ ਮਾਛੀਵਾੜੇ ਤੱਕ, ਨੀ ਸਾਡੇ ਹੱਡੀ ਰਚੇ ਇਤਿਹਾਸ, ਨੀ ਅੱਗੇ ਹੋ ਕੇ ਵਾਰ ਨਾ ਕਰਦੇ, ਸਹਿ ਲਵਾਂਗੇ ਨਾ ਹੁਣ ਰੱਖੀਂ ਆਸ। ਸੋ ਇਹ ਜਿਹੜੀਆਂ ਚੀਜ਼ਾਂ ਨੇ ਵਾਕਈ ਬੜੀਆਂ ਮੋਟੀਵੇਸ਼ਨਲ ਨੇ, ਬੜੀਆਂ ਉਤਸ਼ਾਹਿਤ ਭਰੀਆਂ ਨੇ। ਸੋ ਇਹ ਦੁਬਾਰਾ ਉਹ ਚੀਜ਼ਾਂ ਲਿਖੀਆਂ ਨੇ ਕਿ ਜਿਹਦਾ ਜਿਹਦਾ ਜਿੱਧਰੋਂ ਜਿੱਧਰੋਂ ਧਿਆਨ ਪਵੇ ਤੇ ਉਹ ਆਪਣੀ ਜਿਹੜੀ ਗੱਲ ਨੂੰ ਆ ਉਹ ਰੱਖ ਸਕਦੇ ਨੇ। ਸੋ ਬਾਕੀ ਅਸੀਂ ਇਹਨਾਂ ਤੋਂ ਪੁੱਛਦੇ ਹਾਂ ਵੀ ਕਿਵੇਂ ਇਹਨਾਂ ਦੇ ਦਿਮਾਗ 'ਚ ਆਇਆ ਵੀ ਕਾਰ ਦੇ ਉੱਤੇ ਹੀ ਕਿਉਂ ਲਿਖਵਾਇਆ ਜਾਵੇ। ਬਹੁਤ ਸਾਰੇ ਲੋਕ ਨੇ ਜਿਹੜੇ ਤਖਤੀਆਂ ਲੈ ਕੇ ਆਉਂਦੇ ਨੇ, ਤਖਤੀਆਂ ਦੇ ਵਿੱਚ ਰੱਖਦੇ ਨੇ। ਸੋ ਇਹਨਾਂ ਨੇ ਕਾਰ ਤੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਕੀ ਕਾਰਨ ਹੈ, ਕਿਉਂਕਿ ਸਾਰੇ ਤਖਤੀਆਂ ਲੈ ਕੇ ਆਉਂਦੇ ਨੇ ਜਾਂ ਬੈਨਰ ਬਣਾਉਂਦੇ ਨੇ, ਤੁਸੀਂ ਇੱਕ ਵੱਖਰਾ ਉਪਰਾਲਾ ਕੀਤਾ, ਕੀ ਸੋਚੀ ਵੀ ਕਾਰ ਨੂੰ ਐਂ ਡੈਕੋਰੇਟ ਕਰਵਾ ਲਿਆ ਜਾਵੇ?
ਗੱਲ ਇਸ ਤਰ੍ਹਾਂ ਹੈਗੀ ਹੈ ਵੀ ਕਈ ਵਾਰੀ ਤਖਤੀਆਂ ਤੇ ਕੋਈ ਲੋਕ ਪੜ੍ਹਦੇ ਆ, ਕੋਈ ਨਹੀਂ ਪੜ੍ਹਦੇ। ਕਈ ਵਾਰੀ ਇੱਕੋ ਚੀਜ਼ ਦੁਬਾਰਾ ਦੁਬਾਰਾ ਸਾਰੀਆਂ ਤਖਤੀਆਂ ਤੇ ਲਿਖੀ ਹੋਇਆ ਕਰਦੀ ਹੈ, ਲੋਕਾਂ ਨੂੰ ਉਹਦੇ 'ਚ ਕੋਈ ਰੁਚੀ ਰਹਿ ਨਹੀਂ ਜਾਂਦੀ। ਤੇ ਇਸ ਰੁਚੀ ਨੂੰ ਥੋੜ੍ਹੀ ਜਿਹੀ ਪ੍ਰਬਲ ਕਰਨ ਵਾਸਤੇ ਆ ਸਾਡਾ ਨੌਜਵਾਨ ਨੱਥਾ ਸਿੰਘ ਕਪੂਰਥਲੇ ਵਾਲਾ, ਇਹਨਾਂ ਦੇ ਮਨ ਵਿੱਚ ਇੱਕ ਖਿਆਲ ਫੁਰਨਾ ਫੁਰਿਆ। ਇਹ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ, ਮੈਨੂੰ ਕਹਿੰਦੇ ਮੈਨੂੰ ਕੋਈ ਇਹੋ ਜਿਹੀ ਚੀਜ਼ ਲਿਖ ਕੇ ਦਿਓ ਜਿਹੜੀ ਸਾਰੇ ਨਾਲ ਵਿਲੱਖਣ ਹੋਵੇ। ਜਦੋਂ ਆਪਾਂ ਦਿੱਲੀ ਜਾਈਏ ਤੇ ਲੋਕਾਂ ਦੀਆਂ ਨਜ਼ਰਾਂ ਜਿਹੜੀਆਂ ਨਾ ਇਸ ਗੱਡੀ ਦੇ ਉੱਤੇ।
ਇਹ ਸਾਰੀਆਂ ਤੁਹਾਡੀਆਂ ਲਿਖਤਾਂ ਨੇ?
ਲਿਖਿਆ ਮੈਂ ਸੀਗਾ ਜੀ, ਤੇ ਮਨ ਦੀ ਕਾਢ ਉਹਨਾਂ ਦੀ ਸੀ ਤੇ ਪ੍ਰੇਰਨਾ ਜਿਹੜੀ ਸੀਗੀ ਆਹ ਕੋਲ ਸਾਡੇ ਖੜੋਤੇ ਸਾਡੇ ਪ੍ਰਧਾਨ ਸਾਹਿਬ ਜੀ, ਇਹਨਾਂ ਦੀ ਸੀਗੀ। ਇਹ ਕਹਿੰਦੇ ਸੀ ਜ਼ਰੂਰ ਕਰਨਾ ਚਾਹੀਦਾ ਹੈਗਾ। ਅੱਜ ਜਿਹੜੇ ਨੌਜਵਾਨ ਭਾਈ ਭਿੰਦਰ ਸਿੰਘ ਜੀ ਖੜੋਤੇ ਨੇ, ਸ਼ਮਸ਼ੇਰ ਸਿੰਘ ਜੀ ਖੜੋਤੇ ਨੇ, ਇਹਨਾਂ ਨੇ ਇਹਨਾਂ ਦਾ ਸਾਥ ਦੇ ਕੇ ਇਸ ਗੱਲ ਨੂੰ ਨੇਪਰੇ ਚਾੜ੍ਹ ਦਿੱਤਾ। ਕੋਈ ਕਈ ਵਾਰੀ ਕੰਮ ਹੁੰਦੇ ਆ, ਉਹ ਇਕੱਲਾ ਬੰਦਾ ਕਰ ਨਹੀਂ ਸਕਦਾ, ਤੇ ਜਦੋਂ ਨਾਲ ਉਹਦੇ ਸਾਥੀ ਰਲ ਜਾਣ ਉਹ ਕੰਮ ਹੋ ਜਾ ਕਰਦੇ ਤੇ ਤੁਹਾਡੇ ਵਰਗੇ ਬਹੁਤ ਸਾਰੇ ਜਿਹੜੇ ਰਿਪੋਰਟਰ ਆਏ, ਟੀਵੀ ਰਿਪੋਰਟਰ, ਉਹਨਾਂ ਨੇ ਆ ਕੇ ਇਸ ਨੂੰ ਦੇਖਿਆ ਚਾਖਿਆ, ਉਹਨਾਂ ਦੇ ਮਨ ਨੂੰ ਬਹੁਤ ਵਧੀਆ ਚੰਗੀ ਲੱਗੀ। ਉਹਨਾਂ ਨੇ ਇਹ ਮੈਸੇਜ ਜਿਹੜਾ ਇੱਥੋਂ ਚੁੱਕ ਕੇ, ਇਹ ਇਕੱਲੀ ਦਿੱਲੀ ਵਿੱਚ ਨਹੀਂ ਰਹਿ ਗਿਆ, ਹੁਣ ਇਹ ਪੂਰੇ ਵਰਲਡ ਤੇ ਜਾ ਪਹੁੰਚਿਆ ਹੋਇਆ। ਇੱਥੋਂ ਤੱਕ ਵੀ ਸਾਨੂੰ ਸਪੇਨ ਤੋਂ, ਅਮਰੀਕਾ ਤੋਂ, ਹੋਰਨਾਂ ਕਈਆਂ ਥਾਵਾਂ ਤੋਂ 5-7 ਫੋਨ ਵੀ ਆ ਚੁੱਕੇ ਹੋਏ ਨੇ ਵੀ ਬਾਕੀ ਤਾਂ ਸਾਰੇ ਗੱਲਾਂ ਦੇਖੀਆਂ ਨੇ, ਕੋਈ ਤਖਤੀਆਂ ਲੈ ਕੇ ਆ ਗਿਆ, ਕਿਸੇ ਨੇ ਵੱਡੇ ਵੱਡੇ ਬੈਨਰ ਬਣਾ ਲਏ, ਕਿਸੇ ਨੇ ਟਰਾਲੀਆਂ ਤੇ ਲਾ ਲਿਆ ਜਾਂ ਹੋਰ ਕੁਝ ਹੋ ਗਿਆ, ਵੀ ਇਹ ਚੀਜ਼ ਇੱਕ ਨਵੀਂ ਤੁਸੀਂ ਪੇਸ਼ ਕਰ ਦਿੱਤੀ ਆ ਵੀ ਇਹਦਾ ਲੋਕਾਂ ਦੇ ਮਨਾਂ ਤੇ ਬਹੁਤ ਜ਼ਿਆਦਾ ਅਸਰ ਹੈ। ਖਾਸ ਕਰਕੇ ਨੌਜਵਾਨ, ਉਹ ਜਦੋਂ ਗੱਡੀ ਦੇ ਕੋਲ ਲੰਘਦੇ ਆ, ਇਹਦੀਆਂ ਫਿਲਮਾਂ ਬਣਾ ਬਣਾ ਕੇ, ਫੋਟੋਆਂ ਬਣਾ ਬਣਾ ਕੇ, ਕੋਲ ਇੱਕ ਦੂਜੇ ਦੀ ਫੋਟੋ ਖਿੱਚ ਖਿੱਚ ਕੇ ਉਹ ਨੈੱਟ ਤੇ ਪਾਉਂਦੇ ਆ, ਤੇ ਇਹ ਮੈਸੇਜ ਬਹੁਤ ਦੂਰ ਤੱਕ ਜਾ ਰਿਹਾ।
ਜੀ, ਸੋ ਜਿਨ੍ਹਾਂ ਦਾ ਮਨ ਦੇ ਵਿੱਚ ਵਿਚਾਰ ਆਏ ਸੀ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੇ ਕਈ ਵਾਰੀ ਹੁੰਦਾ ਵੀ ਅਸੀਂ ਸਾਡਾ ਮੋਟਿਵ ਸਿਰਫ ਇੰਨਾ ਰਹਿ ਜਾਂਦਾ ਹੁੰਦਾ, ਜਾਂ ਤਾਂ ਗੋਤ ਲਿਖਾਉਣਾ ਜਾਂ ਫਿਰ ਅਸੀਂ ਕੋਈ ਹੋਰ ਚੀਜ਼ ਬਣਵਾਉਣੀ ਹੈ ਗੱਡੀ ਤੇ। ਇਹ ਕਿਵੇਂ ਐ ਵੀ ਨਹੀਂ, ਗੱਡੀ ਤੇ ਇਹ ਚੀਜ਼ਾਂ ਲਿਖਵਾ ਕੇ ਤੇ ਇੱਕ ਮੈਸੇਜ ਜਿਹੜਾ ਚੰਗਾ ਦਿੱਤਾ ਜਾ ਸਕਦਾ।
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ ਜੀ, ਇਹ ਦਿਲ ਦੇ ਵਿੱਚ ਬਹੁਤ ਵੱਡਾ ਦਰਦ ਵਾ, ਕਿਉਂਕਿ ਜੋ ਹਰ ਇਨਸਾਨ ਦੇ ਇਸ ਦਿਲ ਤੇ ਬੀਤਦੀ ਆ, ਜੋ ਮੋਦੀ ਸਰਕਾਰ ਨੂੰ ਸੁਣਦਾ ਨਹੀਂ, ਕਿਉਂਕਿ ਉਹ ਬੋਲੀ ਹੋ ਚੁੱਕੀ ਆ। ਤੇ ਜਿਹੜਾ ਪੜ੍ਹ ਕੇ ਜਿਹੜਾ ਮਨ ਕੀ ਬਾਤ ਕਰਦੇ ਆ, ਸ਼ਾਇਦ ਉਹਨਾਂ ਨੂੰ ਦੇਖੀ ਜਾਵੇ, ਦੇਖ ਕੇ ਸ਼ਾਇਦ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਦਿਲ ਦੇ ਵਿੱਚ ਦਰਦ ਕਿੰਨਾ, ਕਿ ਹਰ ਇਨਸਾਨ ਦੇ ਦਿਲ ਦੇ ਵਿੱਚ ਇੰਨਾ ਕੁ ਦਰਦ ਵਾ, ਉਹ ਦੇਖ ਕੇ ਕਿ ਸਮਝ ਜਾਣ ਕਿ ਇਹ ਜਿਹੜਾ ਬਿੱਲ ਵਾ ਰੱਦ ਕਰ ਦੇਣ, ਕਿ ਇਸ ਟਾਈਮ ਜੋ ਇਨਸਾਨਾਂ ਦੇ ਦਿਲ ਦੇ ਉੱਪਰ ਦੁੱਖ ਦਰਦ ਬੀਤ ਰਿਹਾ, ਉਹ ਕਿੰਨਾ ਅੰਦਰੋਂ ਦੁਖੀ ਹੋਣਗੇ। ਤੇ ਜੇ ਕਿਸਾਨ ਜਿਹੜੇ ਆ ਉਹ ਜੇ ਬੀਜਣਗੇ ਹੀ ਨਹੀਂ ਕੁਛ ਤੇ ਖਾਣਗੇ ਕਿੱਥੋਂ? ਤੇ ਜੋ ਮੋਦੀ ਖਾਂਦਾ ਤੇ ਉਹ ਵੀ ਇਸੇ ਖੇਤੀ ਚੋਂ ਹੀ ਆਉਂਦਾ। ਤੇ ਇਸ ਕਰਕੇ ਸਾਡਾ ਸਾਰਿਆਂ ਦਾ ਇਹ ਫੈਸਲਾ ਸੀ ਰਲ ਕੇ, ਇਕੱਲਾ ਕੁਛ ਨਹੀਂ ਕਰ ਸਕਦਾ। ਇਹ ਦਿੱਲੀ ਜਿਹੜੀ ਘੇਰੀ ਹੈ, ਸਾਰੇ ਕਿਸਾਨਾਂ ਨੇ, ਇਨਸਾਨੀਅਤ ਨੇ ਘੇਰੀ, ਤੇ ਇਕੱਲਾ ਕੁਛ ਨਹੀਂ ਕਰ ਸਕਦਾ, ਸਾਰਿਆਂ ਦੇ ਨਾਲ ਇਕੱਠਤਾ ਦੇ ਵਿੱਚ ਜੇਤ ਆ। ਤੇ ਇਹ ਇਕੱਠਿਆਂ ਹੋ ਕੇ ਸਾਰੀ ਚੀਜ਼ ਨੂੰ ਬੜੀ ਤਰੀਕੇ ਨਾਲ, ਜ਼ਿਆਦਾ ਨਹੀਂ, ਸਭ ਤੋਂ ਪਹਿਲਾਂ ਤੇ ਬਾਬੇ ਨਾਨਕ ਦੀ ਓਟ ਲਈ ਅਸੀਂ ਬਾਬੇ ਨਾਨਕ ਦੀ ਓਟ ਲਈ ਅਸੀਂ, ਉਹ ਦਿਖਾ ਸਕਦੇ ਤੁਸੀਂ। ਉੱਥੋਂ ਅਸੀਂ ਸ਼ੁਰੂਆਤ ਕੀਤੀ, ਫੇਰ ਆ ਗਏ ਅਸੀਂ ਪੰਜਾਬ ਤੇ, ਜਿੱਥੇ ਪੰਜਾਬ ਨੂੰ ਤੇ ਪੀਰਾਂ ਫਕੀਰਾਂ ਦਾ ਬਹੁਤ ਹੀ ਮਾਣ ਆ। ਫਿਰ ਉਸ ਤੋਂ ਬਾਅਦ ਆ ਗਈ ਕਿਸਾਨੀ। ਕਿਸਾਨੀ ਤੋਂ ਬਾਅਦ ਜਿਹੜੀ ਸਾਡੀ ਸੰਸਦ ਆ, ਅਸੀਂ ਉਹਨਾਂ ਦਾ ਸਹਿਯੋਗ ਲਿਆ। ਫਿਰ ਤੁਸੀਂ ਸਾਰਾ ਗੱਡੀ ਨੂੰ ਦਿਖਾ ਦਿੱਤਾ ਜੋ ਜੋ ਸਾਡੇ ਦਿਲ ਦੇ ਵਿੱਚ ਆਇਆ। ਚੀਜ਼ ਓਨੀ ਕੁ ਜੋ ਸਮਝ ਆਵੇ ਤੇ ਜੋ ਕੇਂਦਰ ਸਰਕਾਰ ਨੂੰ ਵੀ ਪਤਾ ਲੱਗੇ। ਇਹਦੇ ਨਾਲ ਹੀ ਬਸ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿੱਤੇ ਤੇ ਅਸੀਂ ਹੈਗੇ ਹੀ ਆ, ਤੇ ਮੋਦੀ ਦੇ ਧੌਣ ਤੇ ਗੋਡਾ ਅਸੀਂ ਰੱਖ ਦਿੱਤਾ ਤੇ ਰੱਖ ਕੇ ਇੱਥੋਂ ਜਦੋਂ ਉਸ ਦਿਨ ਦੀ ਉਡੀਕ ਆ ਕਿ ਜਦੋਂ ਅਸੀਂ ਇੱਥੋਂ ਜਿੱਤ ਕੇ ਪੰਜਾਬ ਨੂੰ ਵਾਪਸ ਜਾਣਾ ਤੇ ਦੀਪਮਾਲਾ ਜ਼ਰੂਰ ਕਰਨੀ, ਅਰਦਾਸ ਕਰਕੇ ਜਾਂਦੇ ਆ ਤੇ ਅਰਦਾਸ ਕਰਦੇ ਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ,
ਸੋ ਨਿਹਾਲ।
ਜਿਹੜਾ ਇਹਨਾਂ ਨੇ ਦੀਪਮਾਲਾ ਦਾ ਜ਼ਿਕਰ ਕੀਤਾ, ਉਹ ਤਾਂ ਕਰੋਨਾ 'ਚ ਬਥੇਰੇ ਵਾਰੀ ਉਹਨੇ ਕਰਵਾਇਆ, ਹੁਣ ਤਾਂ ਵਾਕਈ ਉਦੋਂ ਅਸਲੀ ਜਿਹੜਾ ਸਾਡਾ ਜਸ਼ਨ ਆ ਉਸੇ ਦਿਨ ਹੋਣਾ ਆ, ਉੱਤੇ ਕੀ ਕਹਿਣਾ ਚਾਹੁੰਦੇ?
ਜਿਹੜਾ ਤੇ ਉਹਨੇ ਦੀਪਮਾਲਾ ਉਹਦੇ ਕਰੋਨਾ ਬਾਰੇ, ਇਹ ਕਰੋਨਾ ਉਹਦਾ ਇੱਕ ਢੋਂਗ ਸੀ, ਇੱਕ ਉਹਦਾ ਲੋਕਾਂ ਨੂੰ ਉਹਨਾਂ ਦਾ ਮਨ ਭੜਕਾਉਣਾ ਸੀ। ਲੇਕਿਨ ਇਸ ਸੈਂਟਰ ਸਰਕਾਰ ਦੇ ਵਿੱਚ ਤੁਸੀਂ ਇਸ ਹਿਸਾਬ ਨਾਲ ਜਿੰਨੇ ਵੀ ਮੰਤਰੀ ਜਾਂ ਜਿੰਨੇ ਵੀ ਮਿਨਿਸਟਰ ਬੈਠੇ ਆ, ਉਹ ਸਾਰੇ ਹੀ ਗੁਜਰਾਤੀ ਆ। ਇਹ ਸਾਰੇ ਡਾਕੂ ਨੇ। ਇਹ ਡਾਕੂ ਕਿਉਂ ਨੇ? ਇਹ ਮਛੇਰੇ ਸੀ, ਮਛੇਰਿਆਂ ਡਾਕਾ ਮਾਰਦੇ ਰਹੇ। ਅੰਬਾਨੀ ਤੇ ਅਡਾਨੀ ਜਿਹੜੇ ਲੁੱਟ ਲੁੱਟ ਕੇ ਅਮੀਰ ਬਣ ਗਏ, ਮੋਦੀ ਨੇ ਇਹਨਾਂ ਨੂੰ ਹੱਥਾਂ 'ਤੇ ਲੈ ਲਿਆ ਜੀ। ਇਸ ਕਰਕੇ ਇਹ ਲੋਕ ਅਮੀਰ ਬਣੀ ਜਾਂਦੇ ਆ, ਸਾਡੇ ਗਰੀਬਾਂ ਕੋਲ ਹੱਕ ਖੋਹ ਕੇ ਸਾਡਾ ਲਈ ਜਾਂਦੇ ਆ। ਇਹ ਸਿਰਫ ਇਕੱਲੇ ਕਿਸਾਨ ਦੀ ਲੜਾਈ ਨਹੀਂ, ਇਹ ਸਾਰੇ ਵਰਲਡ ਦੀ, ਸਾਰੇ ਇਨਸਾਨਾਂ ਦੀ ਲੜਾਈ ਆ, ਇਨਸਾਨੀਅਤ ਦੀ ਲੜਾਈ ਆ। ਜੇ ਇੱਕ ਅਨਾਜ ਮਹਿੰਗਾ ਹੁੰਦਾ, ਜੇ ਅਨਾਜ ਮਹਿੰਗਾ ਹੁੰਦਾ ਤੇ ਹਰ ਇੱਕ ਵਰਗ ਨੂੰ ਇਹ ਧੱਕਾ ਲੱਗਣਾ ਕਿ ਗਰੀਬ ਬੰਦਾ ਵੀ ਇਸ ਦੀ ਮਾਰ ਨਹੀਂ ਝੱਲ ਸਕੇਗਾ। ਕਿਉਂ ਮੋਦੀ ਅਡਵਾਨੀ ਨੇ ਤਾਂ ਪਹਿਲਾਂ ਹੀ ਰੇਲਾਂ ਜਿਹੜੀਆਂ ਉਹਦੇ ਉੱਤੇ ਆਪਣੇ ਐਡਵਰਟਾਈਜ਼ਮੈਂਟ ਦੇ ਦਿੱਤੀ ਆ ਵੀ ਆਟਾ ਅਸੀਂ ਫਲਾਣਾ ਖਾਣਾ ਆ ਤੇ ਭਾਵੇਂ ਸਾਨੂੰ 200 ਰੁਪਏ ਕਿਲੋ ਮਿਲੇ, ਸਾਨੂੰ ਲੈਣਾ ਪੈਣਾ। ਉਹ ਇੰਨਾ ਕਹਿੰਦੇ ਆ ਵੀ ਮੋਦੀ ਨੂੰ ਹੁਣ ਸੋਚ ਲੈਣਾ ਚਾਹੀਦਾ ਵੀ ਹੁਣ ਅਸੀਂ ਇਹ ਜਿਹੜਾ ਤੂੰ ਸਾਨੂੰ ਦਿੱਤਾ ਆ, ਸਾਡਾ ਕਾਲੇ ਕਾਨੂੰਨ ਕੀਤੇ ਆ, ਇਹ ਅਸੀਂ ਇਹਦੇ ਕੋਲ ਰੱਦ ਕਰਵਾਉਣੇ ਆ। ਆਉਣ ਵਾਲੀ ਜਿਹੜੀ ਤੇ ਸਰਕਾਰ ਆ, ਇਹ ਬੀਜੇਪੀ ਸਰਕਾਰ ਨਹੀਂ ਹੋਊਗੀ, ਨਾ ਤੇਰੀ ਸਰਕਾਰ ਰਹਿਣੀ ਆ ਤੇ ਨਾ ਮੋਦੀ ਤੂੰ ਰਹਿਣਾ। ਤੂੰ ਜਿੱਥੇ ਮਰਜ਼ੀ ਭੱਜ ਲਾ, ਨਾ ਤਾਂ ਧੱਕਾ ਸਹਿਣਾ। ਸੋ ਇਤਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ ਤੇ ਕਹਿੰਦਾ ਦੁਬਾਰਾ ਫੇਰ ਸਾਰਿਆਂ ਨੂੰ, ਸਾਰੇ ਫੇਰ ਇਕਜੁੱਟ ਹੋ ਕੇ ਇਸੇ ਤਰ੍ਹਾਂ ਦਿੱਲੀ ਤੇ ਹਮਲਾ, ਦਿੱਲੀ ਨੂੰ ਘੇਰੀ ਰੱਖੋ, ਮੋਦੀ ਆਪਣੇ ਆਪ ਸਾਨੂੰ ਗੋਡੇ ਟੇਕ ਕੇ ਸਾਨੂੰ ਮਿਲੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਉਤਸ਼ਾਹ ਜਿਹੜਾ ਆ ਕਾਰ ਤੇ ਮੈਸੇਜ ਦੇਣਾ ਵਾਕਈ ਚੰਗੀ ਗੱਲ ਹੈ, ਕਿਉਂਕਿ ਕਾਰ ਜਿਹੜੀ ਹੈ ਜਦੋਂ ਸੜਕ ਤੋਂ ਜਾਂਦੀ ਆ ਤੇ ਸਾਰਿਆਂ ਦਾ ਧਿਆਨ ਜਿਹੜਾ ਉਹ ਜ਼ਰੂਰ ਪੈਂਦਾ ਹੈ, ਤੇ ਫਿਰ ਕਈ ਲੋਕ ਜਿਹੜੇ ਨੇ ਜਿਨ੍ਹਾਂ ਨੂੰ ਲੱਗਦਾ ਕਿ ਚੰਗੀਆਂ ਲਾਈਨਾਂ ਨੇ, ਉਹ ਖੜ੍ਹ ਕੇ ਇਹਨੂੰ ਪੜ੍ਹਦੇ ਵੀ ਨੇ ਤੇ ਅਮਲ ਕਰਨਾ ਬੜਾ ਜ਼ਰੂਰੀ ਹੈ।
ਕਿ ਇਹ 'ਤੇ ਮੰਥਨ ਕਿਵੇਂ ਕਰਨਾ ਤੇ ਇਹਨਾਂ ਗੱਲਾਂ ਤੇ ਚੱਲਣਾ ਕਿਵੇਂ, ਇਹ ਬੜਾ ਜ਼ਰੂਰੀ ਹੈ। ਸੋ ਪੰਜਾਬੀਆਂ ਦੇ ਵਿੱਚ ਉਸ ਪਰਮਾਤਮਾ ਨੇ ਬੜਾ ਸਹਿਨ ਸ਼ਕਤੀ ਬਖਸ਼ੀ ਆ ਕਿ ਜਿਹੜਾ ਮਨੋਬਲ ਲੈ ਕੇ ਬੈਠੇ ਨੇ। ਸੋ ਹਜੇ ਵੀ ਜਿਹੜਾ ਜੋਸ਼ ਆ ਉਹ ਬਰਕਰਾਰ ਆ। ਸੋ ਅਸੀਂ ਆਸ ਕਰਦੇ ਹਾਂ ਕਿ ਜੋਸ਼ ਤੇ ਹੋਸ਼ ਦੋਨੋਂ ਬਣਾਏ ਰੱਖਣ ਤੇ ਨਾਲ ਦੀ ਨਾਲ ਫਤਿਹ ਜਿਹੜੀ ਹੈ ਜ਼ਰੂਰ ਹਾਸਲ ਕਰਕੇ ਪੰਜਾਬ ਪਰਤਾਂਗੇ। ਤੇ ਉਸ ਦਿਨ ਇਹਨਾਂ ਨੇ ਜ਼ਿਕਰ ਕੀਤਾ ਦੀਪਮਾਲਾ ਦਾ, ਉਸ ਦਿਨ ਦੀਪਮਾਲਾ ਵੀ ਜ਼ਰੂਰ ਜਿਹੜੀ ਆ ਉਹ ਜਗਾਵਾਂਗੇ। ਸੋ ਕੀ ਕਹਿਣਾ ਚਾਹੁੰਦੇ?
ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਦ ਕੱਲ੍ਹ ਸਵੇਰੇ ਅਸੀਂ ਇਹ ਗੱਡੀ ਆ ਕੇ ਇੱਥੇ ਆਪਣੇ ਲਾਈ ਸੀ ਤੇ ਸਵੇਰੇ ਕੋਈ ਚਾਹ ਪਾਣੀ ਪੀ ਕੇ 8-10 ਗੱਡੀਆਂ ਦੇ ਨੌਜਵਾਨ ਉਹ ਸਾਡੇ ਕੋਲ ਇੱਥੇ ਆ ਕੇ ਪਹੁੰਚੇ।
ਜੀ।
ਉਹ ਕਹਿੰਦੇ ਜਦੋਂ ਤੁਸੀਂ ਰਾਤ ਆ ਰਹੇ ਸੀ ਨਾ ਤੇ ਅਸੀਂ ਇੱਕ ਦੂਜੇ ਵੱਲ ਦੇਖ ਕੇ ਗੱਡੀਆਂ ਤੁਹਾਡੇ ਮਗਰ ਲਾਈਆਂ ਸੀ, 10 ਗੱਡੀਆਂ ਸਾਡੀ ਇਸ ਗੱਡੀ ਦੇ ਮਗਰ ਮਗਰ ਨਾਲ ਆਈਆਂ ਤੇ ਉਹਨਾਂ ਦੇਖ ਲਿਆ ਵੀ ਇਹ ਗੱਡੀ ਇੱਥੇ ਸੰਘਰਸ਼ ਵਿੱਚ ਹੀ ਆ ਗਈ ਹੋਈ ਆ, ਵੀ ਹੁਣ ਕਿਤੇ ਨਹੀਂ ਜਾਂਦੇ, ਸਵੇਰੇ ਮਿਲਾਂਗੇ ਆ ਕੇ। ਉਹਨਾਂ ਨਾਲ ਸਾਨੂੰ ਆ ਕੇ ਮਿਲੇ, ਇੱਥੇ ਕੋਲ ਖੜੋ ਕੇ ਫੋਟੋਆਂ ਖਿਚਾਈਆਂ, ਨਾਲ ਸਾਨੂੰ ਵਧਾਈ ਦੇ ਕੇ ਗਏ ਇਸ ਗੱਲ ਦੀ ਵੀ ਇੱਕ ਨਵੀਂ ਚੀਜ਼ ਤੁਸੀਂ ਲੈ ਕੇ ਆਏ ਹੋ।
ਹੁਣ ਉਹ ਵੀ ਕਰਨਗੇ ਇੱਦਾਂ।
ਇਹਨੂੰ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਆ, ਇਹ ਗੱਲ ਕਹਿਣੀ ਚਾਹੁੰਦੇ ਆ, ਜਿਹੜੀ ਕੰਗਣਾ ਨੇ ਗੱਲ ਕਹੀ ਆ ਸਾਡੀਆਂ ਮਾਤਾਵਾਂ ਵਾਸਤੇ, ਸਾਡੀਆਂ ਭੈਣਾਂ ਵਾਸਤੇ, ਸਾਡੀਆਂ ਬਜ਼ੁਰਗਾਂ ਵਾਸਤੇ, ਜਿਹੜੀ ਕੰਗਣਾ ਨੇ ਗੱਲ ਕਹੀ ਕਿ 100-100 ਰੁਪਏ ਤੇ ਆਈਆਂ, ਮੈਂ ਕੰਗਣਾ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਜੇ ਤੂੰ ਉਹਨਾਂ ਮਾਈਆਂ ਦੇ ਬਰਾਬਰ ਆ ਕੇ ਮੱਕੀ ਦਾ 2 ਕਿਲੋ ਆਟਾ ਚੁੱਲ੍ਹੇ ਮੂਹਰੇ ਪੈ ਕੇ ਬਣਾ ਦੇ ਤੇ ਤੈਨੂੰ ਜੋ ਇਨਾਮ ਕਹੇ ਤੈਨੂੰ ਦੇ ਦਿਆਂਗੇ।
ਹੋਰ ਵੀ ਬਹੁਤ ਸਾਰੀਆਂ ਗੱਡੀਆਂ ਇੱਥੇ ਖੜਨਗੀਆਂ ਆ ਕੇ। ਜੀ।
ਜੇ ਤੂੰ 2 ਕਿਲੋ ਆਟਾ ਮੱਕੀ ਦਾ ਚੁੱਲ੍ਹੇ ਮੂਹਰੇ ਆ ਕੇ ਪਕਾ ਦੇ, ਜੋ ਕਹੇ ਤੈਨੂੰ ਦੇ ਦਿਆਂਗੇ। ਪਰ ਤੇਰੀ ਤੂੰ ਗੱਲ ਕਹੀ ਆ, ਸਾਡੀਆਂ ਮਾਤਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਸਵੇਰੇ ਉੱਠ ਕੇ 10-10 20-20 ਬੰਦਿਆਂ ਦਾ ਖਾਣਾ ਲੰਗਰ ਬਣਾਉਂਦੀਆਂ ਨੇ ਆਪਣੇ ਖੇਤਾਂ ਵਿੱਚ ਭੇਜਣ ਵਾਸਤੇ, ਤੇ ਤੇਰੇ ਕੋਲ ਇੱਕ ਰੋਟੀ ਨਹੀਂ ਪੱਕਣੀ ਮੱਕੀ ਦੀ, ਤੇ ਤੇਰੇ ਕੋਲ ਇੱਕ ਸਾਗ ਦਾ ਘੋਟਣਾ ਨਹੀਂ ਮਾਰਿਆ ਜਾਣਾ, ਤੇ ਤੂੰ ਸਾਨੂੰ 100-100 ਰੁਪਏ ਦੱਸਦੀ ਆ। 100-100 ਰੁਪਏ ਵਿਕਣ ਵਾਲੀ ਤੂੰ ਆ ਬੈਠੀ ਹੋਈ ਆ, ਜੇ ਬਾਲੀਵੁੱਡ ਦੇ ਵਿੱਚ ਤੂੰ ਬੈਠੀ ਹੋਈ ਆ ਤੇ ਗੱਲਾਂ ਕਰੀ ਸਾਨੂੰ ਇੱਥੇ ਪੰਜਾਬੀਆਂ ਨੂੰ। ਸਾਡੇ ਪੰਜਾਬ ਦੀ ਕੋਈ ਰੀਸ ਨਹੀਂ ਕਰ ਸਕਦਾ, ਸਾਡੇ ਦੇਸ਼ ਦੀ ਕੋਈ ਰੀਸ ਨਹੀਂ ਕਰ ਸਕਦਾ। ਤੂੰ ਸਿਰਫ ਆਪਣੇ ਹੀ ਬਾਲੀਵੁੱਡ ਦੀ ਰੀਸ ਕਰ ਸਕਦੀ ਆ, ਸਾਡੇ ਨਾਲ ਕੋਈ ਨਹੀਂ ਜਿੱਤ ਸਕਦਾ।
ਜੀ।
ਇਹ ਜਿੱਤ ਕੇ ਜਾਵਾਂਗੇ, ਜਿੱਤੇ ਪਏ ਆ ਤੇ ਜਿੱਤਾਂਗੇ ਵੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਤੁਸੀਂ ਦੇਖ ਸਕਦੇ ਹੋ ਕਿ ਵਾਕਈ ਪੰਜਾਬੀਆਂ ਦੇ ਵਿੱਚ ਜੋਸ਼ ਜਿਹੜਾ ਉਹ ਬਰਕਰਾਰ ਆ। ਸੋ ਪਰਮਾਤਮਾ ਇਸੇ ਤਰ੍ਹਾਂ ਇਹਨਾਂ ਦੇ ਵਿੱਚ ਜੋਸ਼ ਬਣਾਈ ਰੱਖੇ ਤੇ ਕਿੱਲਾ ਤੇ ਫਤਿਹ ਜ਼ਰੂਰ ਹਾਸਲ ਜਿਹੜੀ ਹੋਏਗੀ। ਵਕਤ ਲੱਗੇਗਾ ਪਰ ਫਤਿਹ ਜਿਹੜੀ ਉਹ ਜ਼ਰੂਰ ਹਾਸਲ ਹੋ ਕੇ ਵਾਪਸ ਆਪਣੇ ਪਰਿਵਾਰਾਂ 'ਚ ਜਾਣਗੇ, ਕਿਉਂਕਿ ਪੂਰੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਇੱਥੇ ਪਹੁੰਚੇ ਹੋਏ ਨੇ। ਸੋ ਇਸੇ ਤਰ੍ਹਾਂ ਇਹਨਾਂ ਦਾ ਮਨੋਬਲ ਜਿਹੜਾ ਉਹ ਬਣਿਆ ਰਵੇ। ਠੰਡ ਦੀ ਇਹਨਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮਾਤਾ ਗੁਜਰੀ ਵੀ ਠੰਡ ਦੇ ਵਿੱਚ ਰਹੀ ਸੀਗੀ, ਉਹਨਾਂ ਤੋਂ ਹੀ ਬੜੀ ਪ੍ਰੇਰਣਾ ਸਾਨੂੰ ਮਿਲਦੀ ਹੈ ਤੇ ਉਹਨਾਂ ਤੋਂ ਬੜੀ ਬਹਾਦਰੀ ਸਾਨੂੰ ਮਿਲਦੀ ਹੈ। ਸੋ ਬੜਾ ਸ਼ਹਾਦਤਾਂ ਵਾਲਾ ਖੂਨ ਹੈ, ਡਿੱਗਦਾ ਨਹੀਂ ਏਡੀ ਜਲਦੀ ਤੇ ਮਨੋਬਲ ਵੀ ਨਹੀਂ ਡਿੱਗਦਾ, ਏਕਤਾ ਇਸੇ ਤਰ੍ਹਾਂ ਬਰਕਰਾਰ ਰਹੇਗੀ।